ਗੁਰੂ ਸਾਹਿਬ ਨੇ ਦੱਸਿਆ ਨਾ, ਭਾਈ ਗੁਰਦਾਸ ਜੀ ਨੇ ਵੀ ਦੱਸਿਆ, ਸਕਲ ਧਰਮ ਹੈ ਗ੍ਰਸਤ ਪ੍ਰਧਾਨ ਹੈ। ਗੁਰੂ ਕਾ ਸਿੱਖ ਜਿਹੜਾ ਆ ਉਹਨੂੰ ਗ੍ਰਸਤੀ ਹੋਣਾ ਚਾਹੀਦਾ ਹੈ। ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ ਜਦੋਂ ਵੀ ਬੱਚਾ ਬੱਚੀ ਇਸ ਅਵਸਥਾ ਵਿੱਚ ਆ ਜਾਵੇ ਕਿ ਉਹ ਆਪਣੀਆਂ ਸੰਸਾਰਕ ਜ਼ਿੰਮੇਵਾਰੀਆਂ ਨੂੰ ਭੁਗਤਾਉਣ ਦੇ ਕਾਬਿਲ ਹੈ, ਉਦੋਂ ਉਹਨਾਂ ਦਾ ਆਪਸ ਵਿੱਚ ਦੀ ਵਿਆਹ ਕਰਕੇ ਅਤੇ ਗ੍ਰਸਤੀ ਬਣ ਕੇ ਵਿਚਰਨਾ ਹੁੰਦਾ ਹੈ। ਅਤੇ ਗ੍ਰਸਤ ਨੂੰ ਚਲਾਉਣ ਵਾਸਤੇ ਮਾਇਆ ਦੀ ਲੋੜ ਹੈ ਅਤੇ ਮਾਇਆ ਵਾਸਤੇ ਕਿਰਤ ਕਰਨੀ ਆ, ਅਤੇ ਕਿਰਤ ਜਿਹੜੀ ਹੈ ਉਹ ਧਰਮ ਦੀ ਹੈ। ਅਤੇ ਵੈਸੇ ਗੁਰੂ ਸਾਹਿਬ ਨੇ ਤਾਂ ਇਹ ਵੀ ਹੁਕਮ ਕੀਤਾ ਹੈ ਕਿ ਨੌਕਰੀ ਵੀ ਕਰ ਸਕਦਾ ਬੰਦਾ, ਗੁਰੂ ਕਾ ਸਿੱਖ ਵਪਾਰ ਵੀ ਕਰ ਸਕਦਾ, ਪਰ ਖੇਤੀ ਅਤੇ ਇਹ ਜ਼ਿਆਦਾ ਸਿੱਖਾਂ ਦੇ ਕਾਬਲ ਸੰਪਰਕ ਵਿੱਚ ਆਈ ਹੈ, ਕਿਉਂਕਿ ਧਰਤੀ ਦੇ ਪੁੱਤਰ ਹੋਣ ਕਰਕੇ ਧਰਤੀ ਦੇ ਨਾਲ ਗੁਰੂ ਕੈ ਸਿੱਖਾਂ ਦਾ ਲਗਾਓ ਹੈ। ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤੇ ਖੇਤੀ ਵੀ ਕੀਤੀ ਹੈ, ਮਨ ਹਾਲੀ ਕਿਰਸਾਣੀ ਕਰਨੀ, ਵਪਾਰ ਵੀ ਕੀਤਾ ਆ, ਡੰਗਰ ਵੀ ਚਾਰੇ ਨੇ, ਪੜ੍ਹਾਈ ਵੀ ਕੀਤੀ ਹੈ। ਫਿਰ ਸਮੇਂ ਦੀ ਸਰਕਾਰ ਨਵਾਬ ਦੌਲਤ ਖਾਂ ਲੋਧੀ ਦੇ ਸੁਲਤਾਨਪੁਰ ਲੋਧੀ ਵਿੱਚ ਉਹਨਾਂ ਨੇ ਨੌਕਰੀ ਵੀ ਕੀਤੀ ਹੈ, ਮੋਦੀ ਖਾਨਾ ਨਵਾਬ ਦਾ ਉਹਨਾਂ ਨੇ ਚਲਾਇਆ। ਇਸ ਤਰ੍ਹਾਂ ਗੁਰੂ ਅੰਗਦ ਸਾਹਿਬ ਜੀ ਵੀ ਪਿਤਾ ਪੁਰਖੀ ਕਿੱਤਾ ਦੁਕਾਨਦਾਰੀ ਸੀ, ਗੁਰੂ ਅੰਮ੍ਰਿਤਸਰ ਸਾਹਿਬ ਦਾ ਵੀ ਸੀ ਇਸ ਤਰ੍ਹਾਂ ਕਿੱਤਾ ਦੁਕਾਨਦਾਰੀ ਵਪਾਰ। ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਉਹ ਤਾਂ ਬਚਪਨ ਤੋਂ ਹੀ ਗੁਰੂ ਘਰ ਦੇ ਵਿੱਚ ਹੀ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਰਹੇ। ਸੋ ਇਸ ਲਈ ਧਰਮ ਦੇ ਵਿੱਚ ਜਿਸੇ ਵੀ ਜਿੱਥੇ ਵੀ ਇਮਾਨਦਾਰੀ ਹੈ ਉੱਥੇ ਉਹ ਕਿਰਤ ਧਰਮ ਦੀ ਮੰਨੀ ਜਾਂਦੀ ਹੈ ਗੁਰਮਤਿ ਦੇ ਅਨੁਸਾਰ। ਅਤੇ ਗੁਰੂ ਸਵਾ ਦੇ ਸਿੱਖਾਂ ਵਾਸਤੇ ਇਹ ਵੀ ਹੁਕਮ ਹੈ ਕਿ ਸਿੱਖ ਅਵਲ ਤਾਂ ਨੌਕਰੀ ਨਾ ਕਰੇ, ਕਿਉਂਕਿ ਚਾਕਰੀ ਵਿਡਾਣੀ ਖਰੀ ਦੁਖਾਲੀ ਆਪ ਵੇਚ ਧਰਮ ਗਵਾਏ। ਜਿੱਥੋਂ ਤੱਕ ਇਹਦਾ ਖਿਆਲ ਹੋਵੇ ਕਿ ਵਿਚਾਰ ਹੋ ਸਕੇ ਕਿ ਨੌਕਰੀ ਨਹੀਂ ਕਿਸੇ ਦੀ ਕਰਨੀ, ਨੌਕਰੀ 'ਚ ਆਪਣਾ ਆਪ ਵੇਚਣਾ ਪੈਂਦਾ ਹੈ ਅਤੇ ਮਾਲਕ ਦੇ ਇਸ਼ਾਰੇ 'ਤੇ ਗਲਤ ਕੰਮ ਵੀ ਕਰਨਾ ਪੈਂਦਾ ਹੈ ਜਿੱਥੇ ਸਹੀ ਕਰਨਾ ਹੋਵੇ। ਅਤੇ ਫਿਰ ਹੁਕਮ ਹੈ ਨਾਲ ਗੁਰੂ ਕੇ ਸਿੱਖ ਨੂੰ ਵੀ ਜੇ ਨੌਕਰੀ ਕਰਨੀ ਵੀ ਹੋਵੇ ਚਾਕਰੀ ਤਾਂ ਸਿਪਾਹਗਿਰੀ ਦੀ ਕਰੇ, ਅਰਥਾਤ ਫੌਜ ਦੀ ਨੌਕਰੀ ਕਰੇ, ਸਿਪਾਹੀਗਿਰੀ ਦੀ ਨੌਕਰੀ ਕਰੇ। ਅਤੇ ਜੇ ਸਿਪਾਹੀ ਹੋਵੇ ਸਿੱਖ ਤੇ ਮਾਲਕ ਦੇ ਅੱਗੇ ਹੋ ਕੇ ਆਪਣੀ ਜਾਨ ਵਾਰਨ ਤੱਕ ਜਾਵੇ, ਸਮੇਂ ਸਿਰ ਮਾਲਕ ਨੂੰ ਔਖੀ ਬਣੀ ਤੇ ਧੋਖਾ ਨਾ ਦੇਵੇ। ਸੋ ਇਸ ਲਈ ਤਿੰਨ ਕਿੱਤੇ ਹੀ ਸਿੱਖ ਪੰਥ ਦੇ ਵਿੱਚ ਜ਼ਿਆਦਾ ਪਾਪੂਲਰ, ਜ਼ਿਆਦਾ ਪ੍ਰਚਲਿਤ ਰਹੇ ਨੇ। ਸਭ ਤੋਂ ਪਹਿਲਾਂ ਖੇਤੀ, ਅਤੇ ਫਿਰ ਸਮਝ ਲਓ ਕਿ ਫੌਜ ਦਾ ਕਿੱਤਾ, ਅਤੇ ਉਸ ਤੋਂ ਬਾਅਦ ਟਰਾਂਸਪੋਰਟ ਦਾ ਕਿੱਤਾ। ਅੱਜ ਹਰ ਮੈਦਾਨ ਦੇ ਵਿੱਚ, ਸਿਆਸਤ ਦੇ ਵਿੱਚ, ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਤੱਕ ਸਰਕਾਰਾਂ ਦੇ ਸਿੱਖ ਰਹੇ ਨੇ ਔਰ ਹੁਣ ਵੀ ਹੈਗੇ ਨੇ ਥਾਂ ਥਾਂ। ਸਿਆਸਤ ਵਿੱਚ ਵੀ ਸਿੱਖ ਨੇ, ਵਿੱਦਿਆ ਵਿੱਚ ਵੀ ਸਿੱਖ, ਵਾਈਸ ਚਾਂਸਲਰ ਯੂਨੀਵਰਸਿਟੀਆਂ ਦੇ, ਕਾਲਜਾਂ ਦੇ ਪ੍ਰਿੰਸੀਪਲ ਤੇ ਪ੍ਰਾਇਮਰੀ ਸਕੂਲ ਤੋਂ ਲੈ ਕੇ ਬੜੇ ਹਰ ਜਿਸ ਕੰਮ ਦੇ ਵਿੱਚ ਵੀ ਗੁਰੂ ਕਾ ਸਿੱਖ ਪਿਆ, ਉਸ ਨੂੰ ਗੁਰੂ ਦਾ ਹੁਕਮ ਆ ਕਿ ਇਮਾਨਦਾਰੀ ਨਾਲ ਉਹ ਕੰਮ ਕਰੇ, ਉਹ ਉਹਦੀ ਧਰਮ ਦੀ ਕਿਰਤ ਹੋਵੇਗੀ, ਚਾਹੇ ਉਹ ਕਿਸੇ ਵੀ ਖੇਤੀ ਵਿੱਚ ਹੈ, ਚਾਹੇ ਫੌਜ ਵਿੱਚ ਆ, ਚਾਹੇ ਵਿੱਦਿਆ ਵਿੱਚ ਆ, ਚਾਹੇ ਟਰਾਂਸਪੋਰਟ ਵਿੱਚ ਆ। ਤੇ ਇਸ ਤੋਂ ਅਗਲਾ ਇਹ ਆਪਾਂ ਪਹਿਲਾ ਆਰੰਭ ਕੀਤਾ ਸੀ, ਅਗਲਾ ਆਪਾਂ ਅਗਲੇ ਐਪੀਸੋਡ ਦੇ ਵਿੱਚ ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨਾ।